ਪਿਛਲੇ ਪੰਜ ਮਹੀਨਿਆਂ ਤੋਂ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਖਨੌਰੀ ਅਤੇ ਸੰਭੂ ਬਾਰਡਰ ਦੇ ਉੱਪਰ ਧਰਨਾ ਦੇ ਰਹੇ ਨੇ। ਕਿਸਾਨਾਂ ਦੀ ਜਿਹੜੀ ਵੱਡੀ ਮੰਗ ਆ, ਉਹ ਹੈ ਐਮਐਸਪੀ ਕਾਨੂੰਨ ਦੇ ਉੱਪਰ ਗਰੰਟੀ ਬਣੇ। ਇਸ ਨੂੰ ਲੈ ਕੇ ਹਾਲ ਹੀ ਦੇ ਵਿੱਚ ਹਾਈ ਕੋਰਟ ਦਾ ਇੱਕ ਫੈਸਲਾ ਆਇਆ, ਉਸਨੇ ਕਿਹਾ ਕਿ ਰਾਸਤੇ ਖੋਲ੍ਹੇ ਜਾਣ, ਕਿਉਂਕਿ ਹਰਿਆਣਾ ਸਰਕਾਰ ਵੱਲੋਂ ਜੋ ਰਾਸਤੇ ਬੈਰੀਕੇਡ ਕੀਤੀ ਗਈ ਸੀ ਪੰਜਾਬ ਹਰਿਆਣਾ ਬਾਰਡਰਾਂ ਦੇ ਉੱਪਰ, ਇਸ ਲਈ ਕਿਸਾਨ ਉੱਥੇ ਡੇਰੇ ਲਾ ਕੇ ਬੈਠੇ ਹੋਏ ਨੇ। ਪਰ ਹੁਣ ਕਿਸਾਨਾਂ ਦੀ ਖਨੌਰੀ ਬਾਰਡਰ ਤੇ ਹੋਈ ਇੱਕ ਅਹਿਮ ਬੈਠਕ ਦੇ ਵਿੱਚ ਕਈ ਵੱਡੇ ਫੈਸਲੇ ਲਏ ਗਏ ਨੇ। ਕਿਸਾਨ ਨੇਤਾ jagjit singh dallewal ਨੇ ਕਿਹਾ ਕਿ ਹੁਣ ਕਿਸਾਨ ਨੇਤਾ, ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ, rahul gandhi ਨੂੰ ਮਿਲਣਗੇ ਬਾਈ ਜੁਲਾਈ ਨੂੰ। ਬਾਈ ਜੁਲਾਈ ਨੂੰ ਦਿੱਲੀ ਦੇ ਵਿੱਚ ਦੋ ਸੌ ਕਿਸਾਨਾਂ ਦੀ ਇੱਕ ਬੁੱਧੀਜੀਵੀਆਂ ਦੀ ਇੱਕ ਵੱਡੀ ਬੈਠਕ ਹੋਏਗੀ। ਬੈਠਕ ਦੇ ਵਿੱਚ ਚਰਚਾ ਹੋਏਗੀ ਕਿਸ ਤਰ੍ਹਾਂ ਐਮਐਸਪੀ ਕਾਨੂੰਨ ਦੀ ਗਾਰੰਟੀ ਬਣੇਗੀ ਜਾਂ ਕਿੰਨਾ ਖਰਚ ਆਏਗਾ, ਕਿਉਂਕਿ ਕਿਸਾਨਾਂ ਦਾ ਕਹਿਣਾ ਕਿ ਸਰਕਾਰ ਭਰਮ ਫੈਲਾ ਰਹੀ ਹੈ ਕਿ ਲੱਖਾਂ ਹਜ਼ਾਰਾਂ ਕਰੋੜ ਰੁਪਏ ਦਾ ਖਰਚ ਆਏਗਾ, ਪਰ ਉਹ ਕਹਿ ਰਹੇ ਨੇ ਕਿ ਐਮਐਸਪੀ ਦੇਣ ਦੇ ਉੱਪਰ ਇੱਕ ਪੈਸੇ ਦਾ ਖਰਚ ਵੀ ਨਹੀਂ ਆਏਗਾ। ਪਰ ਇਸ ਉਸੇ ਬੈਠਕ ਤੋਂ ਬਾਅਦ ਫਿਰ ਕਿਸਾਨ ਨੇ ਜਿਹੜੇ ਉਹ rahul gandhi ਨੂੰ ਮਿਲਣਗੇ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਜਿਹੜਾ ਵਿਰੋਧੀ ਧਿਰ ਹੈ ਜਿਹੜਾ ਉਹ ਕੇਂਦਰ ਦੇ ਵਿੱਚ ਬਹੁਤ ਮਜ਼ਬੂਤ ਹੈ, ਇਸ ਲਈ ਜਿਹੜਾ ਮੌਨਸੂਨ ਸੱਤਰ ਜਿਹੜਾ ਹੁਣ ਚੱਲੇਗਾ, ਸੰਸਦ ਚੱਲੇਗੀ, ਉਹਦੇ ਵਿੱਚ ਉਹਨਾਂ ਦਾ ਮੁੱਦਾ ਜਿਹੜਾ ਉਠਾਇਆ ਜਾਵੇ ਤੇ ਪ੍ਰਾਈਵੇਟ ਬਿੱਲ ਲੈ ਕੇ ਆਇਆ ਜਾਵੇ। jagjit singh dallewal ਨੇ ਦੱਸਿਆ ਕਿ ਉਹਨਾਂ ਵੱਲੋਂ ਮੇਲ ਦੇ ਜ਼ਰੀਏ rahul gandhi ਨੂੰ ਜਿਹੜਾ ਇੱਕ ਲੈਟਰ ਭੇਜਿਆ ਗਿਆ ਤੇ ਨਾਲ ਹੀ ਉਹ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਵੀ ਉਹ ਲੈਟਰ ਭੇਜਿਆ ਗਿਆ ਹੈਗਾ, ਤਾਂ ਜੋ ਮਿਲਣ ਦਾ ਸਮਾਂ ਜਿਹੜਾ ਦਿੱਤਾ ਜਾਵੇ। ਜਾਣਕਾਰੀ ਇਹ ਵੀ ਹੈ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ ਕਿ ਜਲਦੀ ਮਿਲਣ ਦਾ ਸਮਾਂ ਦੇ ਦਿੱਤਾ ਜਾਏਗਾ, ਪਰ ਕਿਸਾਨ ਆਗੂ ਕਹਿ ਰਹੇ ਨੇ ਕਿ ਜਦੋਂ ਬਾਈ ਤਰੀਕ ਦੀ ਜਿਹੜੀ ਬੈਠਕ ਆ ਜਿਹੜੀ ਉਹ ਦਿੱਲੀ ਦੇ ਵਿੱਚ ਹੋਣੀ ਆ, ਤਾਂ ਬਾਈ ਤਰੀਕ ਨੂੰ ਹੀ ਜਿਹੜੀ ਜਿਹੜਾ ਸਮਾਂ ਮਿਲਦੀ ਜਿਹੜੀ ਉਹਨਾਂ ਨੂੰ ਸੰਭਾਵਨਾ ਕਿ ਉਸੇ ਤੋਂ ਬਾਅਦ ਹੀ ਫਿਰ ਕਿਸਾਨਾਂ ਦਾ ਜਿਹੜਾ ਇੱਕ ਡੈਲੀਗੇਸ਼ਨ ਆ ਜਿਹੜਾ ਜਾਂ ਜੋ ਕਮੇਟੀ ਤੈਅ ਕਰੂਗੀ, ਤਾਂ ਉਹ ਜਿਹੜੇ ਨੇਤਾ ਵਿਰੋਧੀ ਧਿਰ ਦੇ ਨੇਤਾ rahul gandhi ਅਤੇ ਜਿਹੜੇ ਐਨਡੀਏ ਦੇ ਵਿਰੋਧੀ ਧਿਰ ਦੇ ਜਿਹੜੇ ਨੇਤਾ ਨੇ, ਸਾਰਿਆਂ ਨੂੰ ਜਿਹੜੇ ਉੱਥੇ ਜਾ ਕੇ ਮਿਲਣਗੇ, ਤਾਂ ਜੋ ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਜਿਹੜੀਆਂ ਉਹਨਾਂ ਨੂੰ ਮਜ਼ਬੂਤੀ ਦੇ ਨਾਲ ਸੰਸਦ ਦੇ ਵਿੱਚ ਉਠਾਇਆ ਜਾਵੇ। ਕਿਉਂਕਿ ਉਹਨਾਂ ਦਾ ਤਰਕ ਮਿਲਣ ਦਾ ਇਹ ਵੀ ਹੈ ਕਿ ਚੋਣਾਂ ਤੋਂ ਪਹਿਲਾਂ ਜਿਹੜਾ ਇੰਡੀਆ ਅਲਾਈਅੰਸ ਨੇ ਜਿਹੜਾ ਇਹ ਵਾਅਦਾ ਕੀਤਾ ਸੀ ਕਿ ਅਗਰ ਸਰਕਾਰ ਉਹਨਾਂ ਦੀ ਆਉਂਦੀ ਹੈ ਤਾਂ ਐਮਐਸਪੀ ਕਾਨੂੰਨ ਦੇ ਉੱਪਰ ਗਰੰਟੀ ਦਿੱਤੀ ਜਾਏਗੀ, ਤਾਂ ਕਿਸਾਨਾਂ ਦੀ ਜਿਹੜੀਆਂ ਮੰਗਾਂ ਨੇ ਮੰਨੀਆਂ ਜਾਣਗੀਆਂ, ਸਵਾਮੀਨਾਥਨ ਦੀ ਰਿਪੋਰਟ ਦੇ ਅਨੁਸਾਰ ਜਿਹੜਾ ਕੰਮ ਹੋਏਗਾ। ਪਰ ਉਹਨਾਂ ਨੇ ਕਿਹਾ ਕਿ ਸਰਕਾਰ ਨਹੀਂ ਬਣੀ, ਪਰ ਲੇਕਿਨ ਵਿਰੋਧੀ ਧਿਰ ਦੇ ਵਿੱਚ ਉਹ ਮਜ਼ਬੂਤ ਨੇਤਾ ਦੇ ਤੌਰ ਦੇ ਉੱਪਰ ਹੈਗੇ ਨੇ, ਇਸ ਲਈ ਸਾਡੀ ਆਵਾਜ਼ ਉਠਾਉਣ। ਇਸ ਤੋਂ ਪਹਿਲਾਂ ਉਹਨਾਂ ਨੇ ਇੰਡੀਆ ਅਲਾਈਅੰਸ ਦੇ ਸਾਰੇ ਹੀ ਐਮਪੀਆਂ ਨੂੰ ਇੱਕ ਮੰਗ ਪੱਤਰ ਵੀ ਜਿਹੜਾ ਦਿੱਤਾ।